ਮੇਰੀ ਵਾਟਰ ਸਪੋਰਟਸ ਗੇਮ ਆ ਕੈਕਿੰਗ ਆ। ਮੈਂ 2019 ਤੋਂ ਸਟਾਰਟ ਕੀਤੀ ਸੀ ਗੇਮ। ਮੈਂ international ਖਿਡਾਰੀ ਹਾਂ। ਮੈਂ ਫਿਲੀਪੀਨ ਦੇ ਵਿੱਚ ਵਰਲਡ ਚੈਂਪੀਅਨਸ਼ਿਪ ਖੇਡ ਕੇ ਆਈ ਹਾਂ ਔਰ 2019 ਤੋਂ ਲੈ ਕੇ ਸੀਨੀਅਰ ਨੈਸ਼ਨਲ ਮੈਂ ਲਗਾਤਾਰ ਖੇਡਦੀ ਆ ਰਹੀ ਹਾਂ ਅਤੇ ਆਲ ਇੰਡੀਆ ਯੂਨੀਵਰਸਿਟੀ 'ਚ ਵੀ ਮੇਰੇ ਕਾਫੀ ਮੈਡਲ ਨੇਗੇ ਅਤੇ ਨੈਸ਼ਨਲ ਦੇ ਵਿੱਚ ਵੀ ਮੇਰੇ ਗੋਲਡ ਮੈਡਲ ਰਹੇ ਨੇ ਸੀਨੀਅਰ ਨੈਸ਼ਨਲ ਦੇ ਵਿੱਚੋਂ। ਅਤੇ ਮੈਨੂੰ ਇਹ job ਆ ਜਿਹੜੀ ਮੈਰਿਟ ਦੇ ਆਧਾਰ 'ਤੇ ਮਿਲੀ ਹੈਗੀ, ਜਿਵੇਂ ਐਸਸੀ ਕੋਟੇ ਦੇ ਵਿੱਚ ਸਪੋਰਟਸ ਦੀ ਇੱਕੋ ਹੀ ਵੈਕੈਂਸੀ ਸੀਗੀ ਅਤੇ ਮੇਰਾ ਰੈਂਕ Punjab ਦੇ ਵਿੱਚੋਂ ਫਸਟ ਨੰਬਰ 'ਤੇ ਰਿਹਾ ਅਤੇ ਉਹਦੇ ਲਈ ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਵੀ ਮੈਨੂੰ ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ ਮੈਨੂੰ ਇਹ ਨੌਕਰੀ ਦਿੱਤੀ। ਔਰ MLA Mehal Kalan Kulwant Singh Pandori ਜੀ ਦਾ ਮੈਂ ਸ਼ੁਕਰੀਆ ਕਰਦੀ ਹਾਂ। ਜਦੋਂ ਮੈਂ ਬਾਹਰ ਜਾਣਾ ਸੀ ਖੇਡਣ international, ਅਤੇ ਉਦੋਂ ਵੀ ਮੇਰਾ ਮਤਲਬ ਟਿਕਟ ਵਗੈਰਾ ਦਾ ਇਹਨਾਂ ਨੇ ਕਰਵਾ ਕੇ ਦਿੱਤਾ। ਅਤੇ ਹੁਣ ਵੀ ਜਦੋਂ ਮੈਂ Chandigarh ਰਹਿਣ ਮਤਲਬ ਇੱਕ 10-10, 15-15 ਦਿਨ ਰਹਿ ਕੇ ਆਈ ਹਾਂ ਤਾਂ ਇਹਨਾਂ ਨੇ ਮੇਰਾ ਰਹਿਣ ਦਾ ਉੱਥੇ ਬਿਲਕੁਲ MLA hostel free ਕਰਵਾਇਆ। ਅਤੇ ਅੱਗੇ ਵੀ ਮੈਨੂੰ ਉਮੀਦ ਆ, ਮੈਨੂੰ ਜਦੋਂ ਵੀ ਜ਼ਰੂਰਤ ਹੋਊਗੀ MLA ਸਾਹਿਬ ਮੇਰੇ ਨਾਲ ਖੜ੍ਹਨਗੇ। ਬਹੁਤ ਬਹੁਤ
ਅੱਜ ਕਿਸ ਤਰੀਕੇ ਦਾ ਮਹਿਸੂਸ ਹੁੰਦਾ ਵੀ ਏਡੇ ਵੱਡੇ ਮੁਕਾਮ ਤੇ ਪਹੁੰਚ ਗਏ Punjab ਸਰਕਾਰ ਦਾ ਇੱਕ ਅਹਿਮ ਰੋਲ?
ਆਫੀਸਰ ਰੈਂਕ ਦੀ job ਮਿਲਣੀ ਹੈ ਨਾ ਬਹੁਤ ਔਖੀ ਆ ਅੱਜ ਦੇ ਮੁਕਾਮ 'ਤੇ। ਮਤਲਬ ਮੈਨੂੰ ਇੱਦਾਂ ਸੀ ਵੀ ਕਾਂਸਟੇਬਲ ਲੈਵਲ ਦੀ ਵੀ ਮੈਨੂੰ job ਮਿਲ ਜੇ ਅਤੇ ਮੇਰੀਆਂ ਉਮੀਦਾਂ ਤੋਂ ਮੈਨੂੰ ਜ਼ਿਆਦਾ ਮਿਲਿਆ, ਤਾਂ ਇਹਦੇ ਲਈ ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਹਾਂਜੀ, ਮੇਰੇ ਡੈਡੀ ਟੈਕਸੀ ਡਰਾਈਵਰ ਨੇ। ਇਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ ਸ਼ੁਰੂ ਤੋਂ ਹੀ, ਮੈਨੂੰ ਮਤਲਬ ਮੁੰਡਿਆਂ ਵਾਂਗੂ ਰੱਖਿਆ। ਇੱਕ ਕੁੜੀ ਨੂੰ ਬਾਹਰ ਤੋਰਨਾ ਬਹੁਤ ਵੱਡੀ ਗੱਲ ਹੁੰਦੀ ਹੈ, ਹੈ ਨਾ, ਤਾਂ ਇਹਨਾਂ ਨੇ ਮੇਰੇ 'ਤੇ ਭਰੋਸਾ ਕੀਤਾ ਅਤੇ ਅੱਜ ਮੈਂ ਇਹਨਾਂ ਦੀਆਂ ਉਮੀਦਾਂ 'ਤੇ ਖਰੀ ਉਤਰੀ ਹਾਂ ਅਤੇ ਮੈਨੂੰ ਬਹੁਤ ਜ਼ਿਆਦਾ ਫਖਰ ਮਹਿਸੂਸ ਹੋ ਰਿਹਾ ਅਤੇ ਪਿੰਡ ਵਾਲਿਆਂ ਨੂੰ ਵੀ ਬਹੁਤ ਜ਼ਿਆਦਾ ਮਤਲਬ ਫਖਰ ਮਹਿਸੂਸ ਹੋ ਰਿਹਾ ਵੀ ਸਾਡੇ ਪਿੰਡ ਦੀ ਪਹਿਲੀ ਕੁੜੀ ਆ ਵੀ ਜਿਹੜੇ ਆਫਿਸਰ ਰੈਂਕ ਦੀ job ਲੈ ਕੇ ਆਈ ਆ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਵੀ ਜਿਨ੍ਹਾਂ ਨੇ ਪਲੇਅਰਾਂ ਨੂੰ ਅੱਗੇ ਲੈ ਕੇ ਆਂਦਾ। ਪਹਿਲਾਂ ਪਲੇਅਰਾਂ ਨੂੰ ਨਹੀਂ ਸੀ ਜੋਬਸ ਮਿਲਦੀਆਂ ਇੱਦਾਂ, ਹੈ ਨਾ, ਬਿਨਾਂ ਪੈਸਾ ਪੂਸਾ ਸ਼ਾਇਦ ਹੁੰਦਾ ਸੀਗਾ, ਅਤੇ ਚਲੋ ਇਹਨਾਂ ਨੇ ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ ਮੈਨੂੰ job ਦਿੱਤੀ ਹੈਗੀ। ਅੱਗੇ ਵੀ ਮੈਂ ਚਾਹੁੰਦੀ ਹਾਂ ਵੀ ਮਾਨ ਸਰਕਾਰ ਦੀ ਹੀ ਸਰਕਾਰ ਆਵੇ ਤਾਂ ਇੱਦਾਂ ਹੀ ਪਲੇਅਰਾਂ ਨੂੰ ਅੱਗੇ ਲੈ ਕੇ ਆ, ਕਿਉਂਕਿ ਹੁਣ ਨੈਸ਼ਨਲ 'ਤੇ ਇਹਨਾਂ ਨੇ ਪੈਸੇ ਵਧਾ ਰੱਖੇ ਨੇ, 1-1 ਲੱਖ ਰੁਪਈਆ ਨੈਸ਼ਨਲ 'ਤੇ ਮਿਲਦਾ ਆ ਅਤੇ ਮੈਨੂੰ ਪਹਿਲਾਂ ਵੀ 5 ਲੱਖ ਰੁਪਈਆ ਮਿਲਿਆ ਸੀ ਖੇਡਾਂ 'ਚੋਂ ਅਤੇ ਹੁਣ ਵੀ ਮੇਰਾ 10-12 ਲੱਖ ਰੁਪਈਆ ਬਣਿਆ ਹੋਇਆ ਗਾ ਅਤੇ ਇੱਦਾਂ ਹੀ ਸਰਕਾਰ ਵਧੀਆ ਢੰਗ ਨਾਲ ਕੰਮ ਕਰਦੀ ਰਹੇ।
ਵੀਰੇ, ਇਹਨਾਂ ਦੇ ਪਾਪਾ ਹੈਗੇ ਸੀ ਡਰਾਈਵਰ। ਅਸੀਂ ਬਸ ਛੋਟੇ ਲੈਵਲ ਤੋਂ ਉੱਠ ਕੇ ਹੌਲੀ ਹੌਲੀ ਪੜ੍ਹਾਈ ਕਰਾਈ, ਪੜ੍ਹਾਈ ਕਰਾ ਕੇ ਬਾਹਰ ਤੋਰਿਆ ਵੀ ਕੁਛ ਬਣਨਗੇ ਬੱਚੇ। ਖੁਸ਼ੀ ਸੀਗੀ ਵੀ ਚੱਲ ਕਦੋਂ ਕਦੇ ਤਾਂ ਮਿਲੂਗੀ ਹੈ ਨਾ, ਵੀ ਜਦੋਂ ਪੜ੍ਹ ਕੇ ਲਿਖ ਕੇ ਕੁਛ ਬਣਨਗੇ ਬੱਚੇ, ਮਾਂ ਬਾਪ ਨੂੰ ਖੁਸ਼ੀ ਹੋਊਗੀ। ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਜਿਹਨੇ ਬੱਚੀ ਨੇ ਸਾਰੇ ਪਿੰਡ ਦਾ ਨਾਂ ਰੋਸ਼ਨ ਕੀਤਾ, ਮਾਂ ਬਾਪ ਦਾ, ਸਾਰੇ ਪਿੰਡ ਦਾ, ਸਾਰੇ।
ਇਹ ਤਾਂ ਬਸ ਇਸੇ ਤਰ੍ਹਾਂ ਹੀ ਨੌਕਰੀ ਕਹਿੰਦੀ ਸੀ ਵੀ ਮੈਂ ਕੁਛ ਤਾਂ ਇੰਸਪੈਕਟਰ ਬਣਨਾ, ਉਹੀ ਖੁਸ਼ੀ ਜਿਹੜੀ ਇਹਦੀ ਹੈਗੀ ਸੀ ਉਹੀ ਮਿਲ ਗਈ ਇਹਨੂੰ। ਕਾਰਨ ਤਾਂ ਬਸ ਇਹ ਵੀ ਸੋਚਦੇ ਸੀਗੇ ਵੀ ਤਿਆਰੀ ਕਰੀ ਜਾਂਦੇ ਸੀਗੇ ਵੀ ਕਦੇ ਤਾਂ ਮਹਾਰਾਜ ਸੁਣੂਗਾ, ਮਹਾਰਾਜ 'ਤੇ ਭਰੋਸਾ ਸੀਗਾ ਵੀ ਕਦੇ ਤਾਂ ਮਹਾਰਾਜ ਫਲ ਦਊਗਾ ਜੀ। ਇਹਨਾਂ ਦਾ ਧੰਨਵਾਦ ਕਰਦੇ ਆਂਗੇ Punjab ਸਰਕਾਰ ਦਾ ਅਤੇ MLA ਸਾਹਿਬ ਦਾ ਜੀ, ਜਿਨ੍ਹਾਂ ਨੇ ਸਪੋਰਟ ਕੀਤੀ।
ਇਹ ਤਾਂ ਕਾਂਸਟੇਬਲ ਦੀ ਤਿਆਰੀ ਕਰ ਰਹੀ ਸੀ Chandigarh, ਜਦੋਂ ਮਤਲਬ ਕਿ ਸਾਨੂੰ ਪਤਾ ਲੱਗਿਆ ਕਿ ਲੇਬਰ ਇੰਸਪੈਕਟਰ ਦੀ ਇਹਨਾਂ ਦੀ ਉਹ ਨਿਕਲੀ job ਆ ਤੇ ਬਹੁਤ ਖੁਸ਼ੀ ਹੋਈ ਜੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਧੰਨਵਾਦ ਕਰਦੇ ਹਾਂ ਆਪਣੇ ਭਗਵੰਤ ਸਿੰਘ ਮਾਨ ਦਾ ਤੇ ਕੁਲਵੰਤ ਸਿੰਘ ਪੰਡੋਰੀ ਦਾ, ਤੇ ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਸਿਫਾਰਸ਼ ਤੋਂ ਸਾਨੂੰ ਐਡੀ ਵੱਡੀ ਮੁਕਾਮ ਤੇ ਪਹੁੰਚਾਇਆ ਜੀ।
ਮਾਨਯੋਗ ਮੁੱਖ ਮੰਤਰੀ ਸਾਡੇ Punjab ਜੋ ਅੱਜ ਸਾਨੂੰ ਮਾਣ ਦਿੱਤਾ, ਇਹ ਲੜਕੀ ਨੂੰ ਅੱਜ ਕਿਸੇ ਮੁਕਾਮ ਤੇ ਲੇਬਰ ਇੰਸਪੈਕਟਰ ਬਣਾ ਕੇ ਗ੍ਰੇਡ ਪਹਿਲੀ 'ਚ ਜੋ ਅੱਜ ਮਾਣ ਕਰਿਆ, ਸਾਡੇ ਪਿੰਡ ਦਾ ਬਹੁਤ ਉੱਚਾ ਮਾਣ ਹੋਇਆ। MLA ਸਾਡੇ ਹਲਕੇ ਦੇ ਪੰਡੋਰੀ ਸਾਹਿਬ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਸਾਰੇ ਲੰਬੜਦਾਰਾਂ ਬੰਨਿਓ ਔਰ ਪਿੰਡ ਦੀ ਪੰਚਾਇਤ ਬੰਨਿਓ ਜੀ ਆਇਆਂ ਕਹਿਣਾ ਤੁਹਾਨੂੰ, ਸਾਡੇ ਪੰਡੋਰੀ ਸਾਹਿਬ ਨੂੰ, ਜਿਹੜੇ ਆ ਕੇ ਇਸ ਬੱਚੀ ਨੂੰ ਮਾਣ ਦਿੱਤਾ। ਮੈਂ ਐਜੂਕੇਸ਼ਨ ਦੇ ਵਿੱਚ ਜਿਹੜੀਆਂ ਖੇਡਾਂ ਉਹਨੂੰ ਬਹੁਤ ਤਰਜੀਹ ਦਿੰਦਾ। ਇਹ ਲੜਕੀਆਂ ਨੇ ਜੋ ਅੱਜ ਭਰੂਣ ਹੱਤਿਆ ਕਰ ਰਹੇ ਸੀ ਜੋ ਲੋਕ, ਅੱਜ ਸਾਡੀਆਂ ਲੜਕੀਆਂ ਨੇ ਮਾਣ ਉੱਚਾ ਕਰਿਆ।
ਮੈਂ ਸਰਕਾਰੀ ਹਾਈ ਸਕੂਲ ਵਜੀਦ ਕੇ ਖੁਰਦ ਵਿੱਚ ਪੜ੍ਹਾਉਂਦੀ ਹਾਂ ਜੀ। ਮੇਰੇ ਕੋਲ ਇਹ ਬੇਟੀ 6ਵੀਂ ਤੋਂ ਲੈ ਕੇ 10ਵੀਂ ਤੱਕ ਪੜ੍ਹੀ ਹੈ। ਬਹੁਤ ਹੀ ਯਾਨੀ ਸਭ ਤੋਂ ਵੱਡਾ ਗੁਣ ਸੀ ਕਿ ਇਹ ਬਹੁਤ ਅਨੁਸ਼ਾਸਨ ਦੇ ਵਿੱਚ ਰਹਿੰਦੀ ਸੀ ਬੇਟੀ। ਅਨੁਸ਼ਾਸਨ ਹੀ ਸਭ ਤੋਂ ਵੱਡੀ ਆਪਣੀ ਜ਼ਿੰਦਗੀ ਦੀ ਨੀਂਹ ਹੁੰਦੀ ਹੈ, ਜਿਹਦੇ ਨਾਲ ਆਪਾਂ ਹਰ ਮੰਜ਼ਿਲ ਨੂੰ ਸਰ ਕਰ ਸਕਦੇ ਹਾਂ। ਤੇ ਮਿਹਨਤੀ ਵੀ ਸੀ ਕੁੜੀ ਬਹੁਤ ਵਧੀਆ, ਜਿਵੇਂ ਆਮ ਨਾਰਮਲ ਪਰਿਵਾਰ ਦੀ ਬੱਚੀ ਸੀ ਇਹ। ਤਾਂ ਇਹ ਹਮੇਸ਼ਾ ਕਹਿੰਦੀ ਸੀ ਕਿ ਮੈਂ ਕੁਝ ਕਰਨਾ ਚਾਹੁੰਦੀ ਹਾਂ, ਪਰ ਮੈਨੂੰ ਪਤਾ ਨਹੀਂ ਲੱਗਦਾ ਮੈਂ ਕਿਵੇਂ ਕਰਨਾ। ਤਾਂ ਜਿੰਨੀ ਕੁ ਸਾਡੇ ਕੋਲ ਉਦੋਂ ਗਾਈਡੈਂਸ ਅਸੀਂ ਦੇ ਸਕਦੇ ਸੀ, ਇਹਨੂੰ ਦਿੱਤੀ। ਸਾਡੇ ਕੋਲ ਇਹ ਬੜੀ ਵਧੀਆ ਸੀ ਕੁੜੀ, ਪਰ ਇਹ ਤੋਂ ਬਾਅਦ ਜਦੋਂ ਇਹ ਪਲੱਸ 1 ਪਲੱਸ 2 ਦੇ ਅੱਗੇ ਗਈ ਤਾਂ ਉੱਥੇ ਜਾ ਕੇ ਇਹਨੂੰ ਹੋਰ ਗਾਈਡੈਂਸ ਮਿਲਦੀ ਗਈ, ਕਿਉਂਕਿ ਸਾਡੇ ਸਰਕਾਰੀ ਸਕੂਲ ਦੇ ਵਿੱਚ ਇੰਨੀ ਕੁ ਸਹੂਲਤ ਸੀਗੀ ਕਿ ਅਸੀਂ ਇਹਨੂੰ ਆਮ ਖੇਡਾਂ ਦੇ ਵਿੱਚ ਹੀ ਲਾ ਸਕਦੇ ਸੀ। ਜਿਹੜੀ ਖੇਡ ਇਹਨੇ ਚੁਣੀ ਡਰੈਗਨ ਬੋਟ ਵਾਲੀ, ਉਹ ਸਾਡੇ ਕੋਲ ਹੈ ਨਹੀਂ ਸੀਗੀ। ਪਰ ਅੱਗੇ ਜਿਵੇਂ ਇਹ ਮਿਹਨਤੀ ਵੀ ਸੀ, ਅਨੁਸ਼ਾਸਨ ਦੇ ਵਿੱਚ ਵੀ ਰਹਿੰਦੀ ਸੀ, ਤਾਂ ਇਹਦੀ ਉਸ ਨੂੰ ਮਿਹਨਤ ਨੂੰ ਫੁੱਲ ਪਏ ਤੇ ਅੱਜ ਇਹ ਕੁੜੀ ਹੈ ਜਿਹੜੀ ਅੱਜ ਲੇਬਰ ਅਫਸਰ ਦੇ ਮੁਕਾਮ ਤੱਕ ਪਹੁੰਚੀ ਹੈ। ਇਹ ਪਹਿਲੀ ਵਾਰ ਦੇਖਿਆ ਦੇਖੋ ਕਿ ਆਮ ਘਰ ਦੇ ਬੱਚਾ ਜਿਹਨੇ ਆਪਾਂ ਕਹਿ ਦਈਏ ਕਿ ਕੋਈ ਕੋਚਿੰਗ ਨਹੀਂ ਲਿੱਤੀ, ਕੋਈ ਸਿਫਾਰਸ਼ ਨਹੀਂ ਸੀਗੀ, ਆਪਣੀ ਮਿਹਨਤ ਦੇ ਬਲ ਤੇ, ਆਪਣੀ ਖੇਡ ਦੇ ਬਲਬੂਤੇ ਦੇ ਆਧਾਰ ਤੇ ਇਸ ਮੁਕਾਮ ਤੇ ਪਹੁੰਚੀ। ਇਸ ਲਈ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ ਇਹਦੇ 'ਚ।
ਅੱਜ ਮੈਂ ਕਿਹੜਾ ਹਲਕਾ ਮਹਿਲ ਕਲਾਂ ਦੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਵੀ ਇੱਕ ਆਮ ਪਰਿਵਾਰ ਦੇ ਵਿੱਚੋਂ ਉੱਠ ਕੇ ਬੇਟੀ ਨੇ ਪਹਿਲਾਂ ਖੇਡਾਂ ਦੇ ਵਿੱਚ ਮੱਲਾਂ ਮਾਰੀਆਂ। ਅੱਜ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਮੈਰਿਟ ਦੇ ਆਧਾਰ ਤੇ ਤੇ ਜਿੱਥੇ ਖੇਡਾਂ ਨੂੰ ਪ੍ਰਫੁੱਲਤ ਕੀਤਾ ਜਾ ਰਿਹਾ, ਅੱਜ ਸੰਦੀਪ ਕੌਰ ਜਿਹੜੇ ਬਜੀਤ ਕਲਾਂ ਦੀ ਬੇਟੀ ਆ ਤੇ ਇਹਦਾ ਫਾਦਰ ਸਾਹਿਬ ਨੇ ਜਿਹੜੇ ਡਰਾਈਵਰ ਰਹੇ ਨੇਗੇ, ਤੇ ਇੰਨੇ ਛੋਟੇ ਪਰਿਵਾਰ 'ਚ ਉੱਠ ਕੇ ਬਹੁਤ ਵੱਡੀ ਪੋਸਟ ਦੇ ਉੱਤੇ ਲੇਬਰ ਇੰਸਪੈਕਟਰ ਆ ਜਿਹੜੀ ਅੱਜ ਇਹ ਭਰਤੀ ਹੋਈ ਹੈ, ਨਿਯੁਕਤੀ ਪੱਤਰ ਇਹਨੂੰ ਮਿਲ ਗਿਆ ਤੇ ਟ੍ਰੇਨਿੰਗ ਵੀ ਹੋ ਗਈ ਇਹਦੀ। ਮੈਂ ਕਹਿਣ ਦਾ ਭਾਵ ਆ ਵੀ ਮੁੱਖ ਮੰਤਰੀ ਸਾਹਿਬ ਨੇ ਕਦੇ ਵੀ ਅੱਜ ਤੱਕ ਮੈਰਿਟ ਨਹੀਂ ਤੋੜੀ ਹੈਗੀ। ਜਿੰਨੇ ਵੀ ਬੱਚੇ ਗਰੀਬਾਂ ਦੇ ਬੱਚਿਆਂ ਨੂੰ ਜਿਹੜਾ ਹੱਕ ਆ ਐਤਕੀ ਮਿਲਣ ਲੱਗਿਆ। ਪਹਿਲੀਆਂ ਸਰਕਾਰਾਂ ਮੌਕੇ ਕੀ ਹੁੰਦਾ ਸੀਗਾ, ਜਦੋਂ ਵੋਟਾਂ 'ਚ ਮੈਨੂੰ ਲੱਗਦਾ ਵੀ ਵੋਟਾਂ ਪੈਣੀਆਂ ਹੁੰਦੀਆਂ, 3 ਕੁ ਮਹੀਨੇ ਪਹਿਲਾਂ ਨੌਕਰੀਆਂ ਕੱਢਦੇ ਹੁੰਦੇ ਸੀ, ਜਿਹੜੀ ਨਵੀਂ ਸਰਕਾਰ ਆਉਂਦੀ ਸੀ ਉਹ ਹਟਾ ਦਿੰਦੀ ਸੀ। ਮੈਂ ਆਪ ਦੋ ਵਾਰੀ ਭਰਤੀ ਹੋਇਆ, ਇੱਕ ਵਾਰੀ ਨਹਿਰੀ ਪਟਵਾਰੀ ਭਰਤੀ ਹੋਇਆ, ਇੱਕ ਵਾਰੀ ਸੈਕਟਰੀ ਹੋਇਆ। ਕਹਿਣ ਦਾ ਭਾਵ ਜਿਹੜੀ ਨਵੀਂ ਸਰਕਾਰ ਆਉਂਦੀ ਸੀ ਉਹ ਕੱਢ ਦਿੰਦੀ ਸੀ। ਯਾਨੀ ਕਿ ਆਹ ਜਿਹੜੀਆਂ ਪੋਸਟਾਂ ਭਰੀਆਂ ਜਾਂਦੀਆਂ ਸੀ, ਗਰੀਬ ਤਾਂ ਇੱਕ ਤਾਂ ਉੱਥੇ ਪਹੁੰਚ ਹੀ ਨਹੀਂ ਸੀ ਸਕਦਾ, ਉੱਥੇ ਲੈ ਦੇ ਕੇ ਉਹਨਾਂ ਪੋਸਟਾਂ ਦੇ ਵਿੱਚ ਹੇਰਾਫੇਰੀ ਕਰ ਜਾਂਦੇ ਸੀ। ਯਾਨੀ ਕਿ ਮਾਨ ਸਾਹਿਬ ਨੇ 60,000 ਤੋਂ ਵੀ ਵੱਧ ਨੌਕਰੀ ਆ ਜਿਹੜੀ ਤੇ Punjab ਦੇ ਵਿੱਚ ਪਹਿਲੇ 3 ਸਾਲ 'ਚ ਦੇ ਚੁੱਕੇ ਆ। Punjab ਦਾ ਇੱਕ ਵੀ ਬੱਚਾ ਇਹ ਨਹੀਂ ਕਹਿ ਸਕਦਾ ਵੀ ਮੇਰਾ 1 ਰੁਪਈਆ ਵੀ ਲੱਗਿਆ ਹੋਵੇ। ਆ ਸੰਦੀਪ ਕੌਰ ਆ, ਇੱਕ ਮੈਨੂੰ ਲੱਗਦਾ ਵੀ ਘਰੋਂ ਬੁਲਾ ਕੇ ਦੇਣ ਵਾਲੀ ਗੱਲ ਆ ਨੌਕਰੀ ਵੀ, ਇਹੀ ਆਪਦਾ ਬਿਆਨ ਕਰੂਗੀ। ਕਹਿਣ ਦਾ ਭਾਵ ਵੀ ਕਦੇ ਵੀ ਜਿੰਨੇ ਵੀ ਬੱਚੇ, ਕਈ ਬੱਚਿਆਂ ਨੂੰ ਦੋ ਦੋ ਵਾਰੀ ਨੌਕਰੀਆਂ ਮਿਲ ਗਈਆਂ। ਮੈਂ ਆਪ ਦੋ ਦੋ ਨਿਯੁਕਤੀ ਪੱਤਰ ਦਿੱਤੇ ਕਈ ਬੱਚਿਆਂ ਨੂੰ। ਯਾਨੀ ਕਿ ਦੇਖੋ ਲੱਗਣਾ ਤਾਂ ਉਹਨੇ ਜਿਹੜਾ ਮੈਰਿਟ ਦੇ ਵਿੱਚ ਆਊਗਾ, ਯਾਨੀ ਕਿ ਕਦੀ ਮੈਰਿਟ ਨਹੀਂ ਤੋੜੀ ਗਈ। ਯਾਨੀ ਕਿ ਹਰੇਕ ਨੂੰ ਆਸ ਬਣੀ ਆ। ਇਹਨੂੰ ਦੇਖ ਕੇ, ਸਾਡੀ ਛੋਟੀ ਬੱਚੀ ਸੰਦੀਪ ਕੌਰ ਨੂੰ ਦੇਖ ਕੇ ਹੋਰ ਬੱਚੀਆਂ ਕਿੰਨੀਆਂ ਹੀ ਤਿਆਰ ਹੋਣਗੀਆਂ ਵੀ ਸਾਡਾ ਜਿਹੜਾ ਹੱਕ ਆ ਐਤਕੀ ਮਿਲਣ ਲੱਗਿਆ ਵਾ, ਉਹ ਤਿਆਰੀ ਕਰਨਗੀਆਂ, ਵੱਖ-ਵੱਖ ਮਹਿਕਮਿਆਂ ਦੇ ਵਿੱਚ ਉੱਚੇ ਅਹੁਦਿਆਂ ਤੇ ਜਾਣਗੀਆਂ। ਜਿਵੇਂ ਅੱਜ ਆਪਣੇ ਜ਼ਿਲ੍ਹੇ ਲਈ ਮਾਣ ਵਾਲੀ ਗੱਲ ਆ ਵੀ ਲੇਬਰ ਇੰਸਪੈਕਟਰ ਲੱਗਣਾ ਬਹੁਤ ਵੱਡੀ ਗੱਲ ਆ। ਏ ਗ੍ਰੇਡ ਦੇ ਵਿੱਚ ਇਹਨੂੰ ਅੱਜ ਜਿਹੜਾ ਨਿਯੁਕਤੀ ਪੱਤਰ ਮਿਲਿਆ ਵਾ।